ਜੁਗ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਰਾਂ ਸੌ ਦਸ ਅੰਗ ਤੇ ਸ਼ਬਦ ਉਚਾਰਨ ਕਰਦੇ। ਸਾਰੰਗ ਮਹੱਲਾ ਪੰਜਵਾਂ। ਅਬ ਮੇਰੋ ਠਾਕਰ ਸਿਉ ਮਨ ਮਾਨਾ। ਕਹਿੰਦਾ ਮੇਰਾ ਮਨ ਹੁਣ ਠਾਕਰ ਨੂੰ ਮੰਨਣ ਲੱਗ ਗਿਆ, ਰੱਬ ਨੂੰ ਮੰਨਣ ਲੱਗ ਗਿਆ। ਅਬ ਮੇਰੋ ਠਾਕਰ ਸਿਉ ਮਨ ਮਾਨਾ, ਮੇਰਾ ਮਨ ਰੱਬ ਨੂੰ ਮੰਨਣ ਲੱਗ ਗਿਆ। ਕਦੋਂ ਮੰਨਿਆ? ਸਾਧ ਕਿਰਪਾਲ ਦਿਆਲ ਪਏ ਹੈ। ਕਹਿੰਦੇ ਜਦੋਂ ਸਾਧ ਦਿਆਲ ਹੋਇਆ, ਖੁਸ਼ ਹੋਇਆ, ਦਿਆਲ ਹੋਇਆ, ਕਿਰਪਾ ਕੀਤੀ। ਸਾਧ ਕਿਰਪਾਲ ਦਿਆਲ ਪਏ, ਇਹ ਛੇਦਿਓ ਦੁਸ਼ਟ ਬੇਗਾਨਾ। ਕਹਿੰਦੇ ਇਹਨੂੰ ਫਿਰ ਛੇਦ ਦਿੱਤਾ ਜਿਹੜਾ ਦੁਸ਼ਟ ਸੀ, ਬੇਗਾਨਾ ਸੀ। ਕਦੋਂ ਇਹ ਅਵਸਥਾ ਆਈ ਹੈ? ਜਦੋਂ ਸਾਧ ਦਿਆਲ ਹੋਇਆ। ਸਾਧ ਕਿਰਪਾਲ ਦਿਆਲ ਪੈ ਹੈ, ਇਹ ਛੇਦਿਓ। ਛੇਦੇ ਨਾਲ ਛੇਦ ਹੋ ਜਾਣਾ, ਖਤਮ ਹੋ ਜਾਣਾ। ਕਿਹੜੀ ਚੀਜ਼ ਜਿਹੜੇ ਬੇਗਾਨਾ ਸੀ ਨਾ, ਉਸ ਨੂੰ ਆਪਣਾ ਬਣਾ ਲਿਆ। ਕਦੋਂ ਆਪਣਾ ਬਣਾਇਆ? ਜਦੋਂ ਸਾਧ ਦਿਆਲ ਹੋਇਆ, ਸਾਧ ਨੇ ਕਿਰਪਾ ਕੀਤੀ। ਸਤਸੰਗੀ ਸਾਰੀ ਬਾਣੀ ਸਾਧ ਦੇ ਦੁਆਲੇ ਘੁੰਮਦੀ, ਸਾਰੀ ਬਾਣੀ ਸ਼ਬਦ ਦੇ ਦੁਆਲੇ ਘੁੰਮਦੀ। ਇਹ ਦੁਸ਼ਟ ਚੌਂਕੜੀ ਕਦੋਂ ਖਤਮ ਹੁੰਦੀ ਹੈ? ਜਦੋਂ ਸਾਧ ਦਿਆਲ ਹੁੰਦਾ। ਰਹੋ ਤੁਮ ਹੀ ਸੁੰਦਰ ਤੁਮੇ ਸਿਆਣੇ।
ਹੁਣ ਫਿਰ ਰੱਬ ਨਾਲ ਗੱਲ ਹੋਣ ਲੱਗ ਗਈ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਰੱਬ ਦੇ ਨਾਲ ਗੱਲ ਕਰਦੇ। ਤੁਮ ਹੀ ਸੁੰਦਰ ਤੁਮੇ ਸਿਆਣੇ, ਕਹਿੰਦੇ ਤੁਸੀਂ ਸੁੰਦਰ ਹੋ, ਤੁਸੀਂ ਸਿਆਣੇ ਹੋ। ਤੁਮ ਹੀ ਸੁਘਰ ਸੁਜਾਨਾ, ਤੁਸੀਂ ਸਾਰੇ ਪਾਸੇ ਦੇਖਦੇ ਹੋ, ਸਾਰਾ ਕੁਛ ਤੁਹਾਨੂੰ ਦਿਖਦਾ ਹੈ। ਸਗਲ ਜੋਗ ਅਰ ਗਿਆਨ ਧਿਆਨ, ਕਹਿੰਦੇ ਸਗਲ ਜੋਗ ਅਰ ਗਿਆਨ ਧਿਆਨ ਇੱਕ ਨਿਮਖ ਨਾ ਕੀਮਤ ਜਾਣਾ। ਕਹਿੰਦੇ ਇੱਕ ਨਿਮਖ ਵੀ ਤੁਹਾਡੀ ਕੀਮਤ ਇਹ ਜੋਗ ਦੇ ਨਾਲ, ਗਿਆਨ ਦੇ ਨਾਲ, ਧਿਆਨ ਦੇ ਨਾਲ ਨਹੀਂ ਪਾ ਜਾ ਨਹੀਂ ਰੱਬ ਨੂੰ ਪਾਇਆ ਜਾ ਸਕਦਾ। ਕਦੋਂ ਤੱਕ? ਜਦੋਂ ਤੱਕ ਸਾਧੂ ਦਿਆਲ ਨਹੀਂ ਹੁੰਦਾ। ਸਾਰੀਆਂ ਚਾਬੀਆਂ ਬਾਬੇ ਨਾਨਕ ਨੇ ਸਾਧੂਆਂ ਨੂੰ ਸੰਭਾਲ ਦਿੱਤੀ। ਇਹ ਜਿਹੜੀ ਕੁੰਜੀ ਹੈ ਨਾ ਬਾਣੀ ਦੀ, ਰੱਬ ਦੀ ਕੁੰਜੀ, ਬਾਣੀ ਅਨਹਦ ਪੂੰਜੀ, ਸੰਤਨ ਹਾਥ ਰਾਖੀ ਕੁੰਜੀ। ਇਸ ਖਜ਼ਾਨੇ ਦੀ ਕੁੰਜੀ ਹੈ ਨਾ ਜਿਹੜੀ, ਰੱਬ ਦਾ ਜਿਹੜਾ ਖਜ਼ਾਨਾ ਨਾਮ ਦਾ, ਇਹ ਕੁੰਜੀ ਰੱਬ ਨੇ ਸੰਤਾਂ ਨੂੰ ਸੌਂਪ ਦਿੱਤੀ। ਹੁਣ ਸੰਤਾਂ ਨੇ ਵੰਡਣੀ ਅੱਗੇ। ਤੁਮ ਹੀ ਨਾਇਕ ਤੁਮੇ ਛਤਰਪਤ, ਕਹਿੰਦੇ ਤੁਸੀਂ ਨਾਇਕ ਹੋ, ਤੁਸੀਂ ਛਤਰਪਤ ਹੋ, ਤੁਸੀਂ ਰਾਜੇ। ਤੁਮ ਹੀ ਪੂਰ ਰਹੇ ਭਗਵਾਨਾ, ਕਹਿੰਦੇ ਤੁਸੀਂ ਪੂਰੇ ਹੋ, ਤੁਸੀਂ ਪੂਰੇ ਭਗਵਾਨ। ਪਾਵੋ ਦਾਨ, ਹੁਣ ਰੱਬ ਨੂੰ ਕਹਿੰਦੇ ਤੁਸੀਂ ਦਾਨ ਪਾ ਦਿਓ ਇੱਕ। ਕੀ ਮੰਗਿਆ ਰੱਬ ਕੋਲੋਂ? ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਰੱਬ ਨਾਲ ਗੱਲ ਹੋਈ, ਰੱਬ ਤੋਂ ਦਾਨ ਮੰਗਦੇ। ਪਾਵੋ ਦਾਨ ਸੰਤ ਸੇਵਾ, ਕਹਿੰਦੇ ਸੰਤਾਂ ਦੀ ਸੇਵਾ ਦਾ ਦਾਨ ਪਾ ਦਿਓ ਸੀ, ਮੈਨੂੰ ਸੰਤਾਂ ਦੀ ਸੇਵਾ ਦੇ ਦਿਓ, ਸੰਤਾਂ ਦੀ ਟਹਿਲ ਦੇ ਦਿਓ, ਮੈਂ ਸੰਤਾਂ ਦੀ ਚਾਕਰੀ ਕਰਾਂ। ਰੱਬ ਤੋਂ ਕੀ ਮੰਗਿਆ? ਪਾਵੋ ਦਾਨ ਸੰਤ ਸੇਵਾ, ਹਰ ਨਾਨਕ ਸਦ ਕੁਰਬਾਨਾ। ਹਰ ਤੋਂ ਸੇਵਾ ਮੰਗੀ ਹੈ, ਰੱਬ ਤੋਂ ਸਾਧੂ ਸੰਤਾਂ ਦੀ ਸੇਵਾ ਮੰਗੀ ਹੈ। ਮੈਂ ਤੁਹਾਤੋਂ ਸਦਾ ਹੀ ਕੁਰਬਾਨ ਜਾਂਦਾ ਹਾਂ। ਪਾਵੋ ਦਾਨ ਸੰਤ ਸੇਵਾ ਹਰ, ਹਰ ਨੂੰ ਕਿਹਾ, ਰੱਬ ਨੂੰ ਕਿਹਾ, ਕਹਿੰਦਾ ਰੱਬ ਸੰਤਾਂ ਦੀ ਸੇਵਾ ਦੇ ਦੇ। ਹੋਰ ਕੁਛ ਨਹੀਂ ਮੰਗਿਆ। ਕੀ ਮੰਗਿਆ? ਸੰਤਾਂ ਦੀ ਸੇਵਾ ਮੰਗੀ।
ਪਾਵੋ ਦਾਨ ਸੰਤ ਸੇਵਾ ਹਰ, ਨਾਨਕ ਸਾਧੂ ਕੁਰਬਾਨਾ। ਸਾਰੰਗ ਮਹੱਲਾ ਪੰਜਵਾਂ। ਮੇਰੇ ਮਨ ਚੀਤ ਆਏ, ਜਦੋਂ ਮੇਰੇ ਮਨ ਦੇ 'ਚ ਚਿੱਤ ਆਉਂਦਾ, ਯਾਦ ਆਉਂਦਾ, ਮੇਰੇ ਮਨ ਚੀਤ ਆਏ ਪ੍ਰੈ ਰੰਗਾ, ਕਹਿੰਦੇ ਫਿਰ ਪ੍ਰੈ ਦਾ, ਮੇਰੇ ਪਰਮੇਸ਼ਰ ਦਾ ਰੰਗ ਲੱਗ ਜਾਂਦਾ। ਕਦੋਂ? ਜਦੋਂ ਮੇਰੇ ਚਿੱਤ ਦੇ ਵਿੱਚ ਆਉਂਦਾ, ਜਦੋਂ ਮੈਂ ਯਾਦ ਕਰਦਾ ਆਪਣੇ ਪਤੀ ਪਰਮੇਸ਼ਰ ਨੂੰ, ਫਿਰ ਮੇਰਾ ਮਨ ਰੰਗਿਆ ਜਾਂਦਾ, ਮੇਰਾ ਤਨ ਰੰਗਿਆ ਜਾਂਦਾ, ਮਨ ਦੇ 'ਚੋਂ ਖੁਸ਼ੀ ਪ੍ਰਾਪਤ ਹੋ ਜਾਂਦੀ। ਜਦੋਂ ਚਿੱਤ ਆਇਆ, ਮੇਰੇ ਮਨ ਚੀਤ ਆਏ ਪ੍ਰੈ ਰੰਗਾ ਬਿਸਰਿਓ। ਕਿਹੜੀਆਂ ਚੀਜ਼ਾਂ ਵਿਸਰ ਗਈਆਂ, ਕਿਹੜੀਆਂ ਚੀਜ਼ਾਂ ਖਤਮ ਹੋ ਗਈਆਂ? ਸਤਿ ਸਿੰਘ ਇੱਕ ਇੱਕ ਗੱਲ ਦਾ ਨਿਰਣਾ ਕਰਦੇ ਆ ਪਾਤਸ਼ਾਹ, ਕਿਸੇ ਨੂੰ ਭੁਲੇਖੇ ਵਿੱਚ ਨਹੀਂ ਰੱਖਦੇ, ਕਿਸੇ ਤੋਂ ਲੁਕੋ ਕੇ ਨਹੀਂ ਰੱਖਦੇ। ਵਿਸਰਿਓ ਧੰਦ, ਇਹ ਜਿਹੜਾ ਧੰਦਾ ਹੈ ਨਾ, ਇਹ ਵਿਸਰ ਜਾਂਦਾ, ਧੰਦਾ ਨਹੀਂ ਯਾਦ ਰਹਿੰਦਾ ਫਿਰ। ਕਿਉਂ? ਕਦੋਂ ਅਵਸਥਾ ਆਈ ਹੈ? ਜਦੋਂ ਸਾਡੇ ਚਿੱਤ ਆਇਆ, ਜਦੋਂ ਰੱਬ ਯਾਦ ਆਇਆ, ਫਿਰ ਇਹ ਧੰਦਾ ਵਿਸਰ ਗਿਆ। ਧੰਦਾ ਕਰਤਿਆਂ ਨਿਸ਼ਫਲ ਜਨਮ ਗਵਾਇਆ, ਹਰ ਸੁਖ ਦਾਤਾ ਮਨ ਨਾ ਬਸ ਆਇਆ। ਹੱਥ ਪੈਰ ਜਵਾਬ ਦੇ ਜਾਂਦੇ ਆ, ਟਿਕਦਾ ਥੋੜ੍ਹਾ। ਨਿਗਾਹ ਵੀ ਜਵਾਬ ਦੇ ਜਾਂਦੀ ਹੈ, ਸਾਰਾ ਕੁਛ ਸਰੀਰ ਜਵਾਬ ਦੇਈ ਬੈਠਾ ਹੈ, ਲੇਕਿਨ ਅੰਦਰ ਤ੍ਰਿਸ਼ਨਾ ਦੀ ਅੱਗ ਬਲਦੀ ਹੈ, ਅੰਦਰ ਤ੍ਰਿਸ਼ਨਾ ਦੀ ਅੱਗ ਬਲਦੀ ਹੈ। ਇਹ ਤ੍ਰਿਸ਼ਨਾ ਦੀ ਅੱਗ ਕਦੋਂ ਬੁਝਦੀ ਹੈ? ਜਦੋਂ ਨਾਮ ਚਿੱਤ ਆਉਂਦਾ, ਜਦੋਂ ਬਾਣੀ ਚਿੱਤ ਆਉਂਦੀ। ਮੇਰੇ ਮਨ ਚੀਤ ਆਏ ਪ੍ਰੈ ਰੰਗਾ, ਵਿਸਰਿਓ ਧੰਦ, ਪਹਿਲਾਂ ਧੰਦਾ ਵਿਸਰ ਗਿਆ, ਬੰਦ। ਤੇ ਜਿਹੜਾ ਬੰਨਿਆ ਹੋਇਆ ਸੀ, ਇਹ ਜੰਜਾਲ ਸੀ ਜਿਹੜਾ ਨਾ, ਇਹ ਸੰਸਾਰ ਦਾ ਜਾਲ, ਇਹਦੇ 'ਚ ਬੰਨਿਆ ਜਾਂਦਾ।
ਪਹਿਲਾਂ ਧੀਆਂ ਪੁੱਤਾਂ ਨੂੰ ਪਾਲਦਾ, ਫਿਰ ਪੋਤੇ ਪੋਤੀਆਂ ਨੂੰ ਚੱਕ ਕੇ ਘੁੰਮਣ ਲੱਗ ਜਾਂਦਾ, ਫਿਰ ਪੜੋਤੇ ਹੋ ਗਏ, ਅੱਗੇ ਇੱਧਰ ਜਾਲ ਦੇ 'ਚ ਫਸਿਆ ਹੀ ਰਹਿੰਦਾ। ਇਸ ਜਾਲ ਤੇ ਕਦੋਂ ਛੁੱਟਦਾ? ਜਦੋਂ ਰੱਬ ਨੂੰ ਧਿਆਉਂਦਾ, ਫਿਰ ਇਹ ਜਾਲ ਤੋਂ ਛੁੱਟ ਜਾਂਦਾ। ਪਹਿਲਾਂ ਧੰਦਾ ਛੁੱਟ ਗਿਆ, ਫਿਰ ਬੰਦਾ ਛੁੱਟ ਗਿਆ, ਬੰਨਿਆ ਹੋਇਆ ਇਹ ਮਨੁੱਖ ਬੰਨਿਆ ਹੋਇਆ, ਇਹ ਰੱਬ ਕੋਲ ਜਾਣਾ ਚਾਹੁੰਦਾ, ਲੇਕਿਨ ਇਹ ਜਿਹੜਾ ਮੋਹ ਮਾਇਆ ਦਾ ਜਾਲ ਹੈ ਇਹ ਜਾਣ ਨਹੀਂ ਦਿੰਦਾ। ਇਹਦਾ ਸੰਗਲ ਪਿਆ ਪਿਆ ਇਹਦੇ ਵਿੱਚ। ਵਿਸਰਿਓ ਤੰਦ ਬੰਦ ਮਾਇਆ ਕੋ। ਹੁਣ ਮਾਇਆ ਵੀ ਵਿਸਰ ਗਈ। ਧੰਦਾ ਕਿਉਂ ਕਰਦਾ ਹੈ, ਕੰਮ ਕਿਉਂ ਕਰਦਾ ਹੈ? ਮਾਇਆ ਵਾਸਤੇ ਕਰਦਾ ਹੈ, ਮਾਇਆ ਵਾਸਤੇ ਉਹ ਕੰਮ ਕਰਦਾ। ਕੋਈ ਵੀ ਅਸੀਂ ਕੰਮ ਕਰਦੇ ਹਾਂ ਕਾਹਦੇ ਵਾਸਤੇ? ਮਾਇਆ ਵਾਸਤੇ। ਇਹ ਸਾਰਾ ਕੁਝ ਵਿਸਰ ਗਿਆ। ਧੰਦਾ ਵੀ ਵਿਸਰ ਗਿਆ, ਬੰਨਿਆ ਹੋਇਆ ਤਾਂ ਉਹ ਵੀ ਵਿਸਰ ਗਿਆ, ਮਾਇਆ ਵੀ ਵਿਸਰ ਗਈ। ਵਿਸਰਿਓ ਤੰਦ ਬੰਦ ਮਾਇਆ ਕੋ ਰਜਨ, ਰੱਜ ਗਿਆ ਕਹਿੰਦੇ। ਸਬਰ ਸੰਤੋਖ ਆ ਗਿਆ, ਰੱਜ ਗਿਆ। ਜੈਸੇ ਕਿ ਜਦੋਂ ਰੱਜ ਜਾਂਦਾ ਨਾ, ਫਿਰ ਚਾਹੇ ਬਹੁਤ ਵਧੀਆ ਪਕਵਾਨ ਮੂਹਰੇ ਪਏ ਹੋਣ, ਖਾਂਦਾ ਨਹੀਂ, ਮਨ ਹੀ ਨਹੀਂ ਮੰਨਦਾ। ਜਦੋਂ ਰੱਜਦਾ, ਜਦੋਂ ਸਬਰ ਆਉਂਦਾ, ਜੇ ਭੁੱਖਾ ਹੋਵੇ ਫਿਰ ਸਭ ਕੁਝ ਛਕਦਾ, ਲੇਕਿਨ ਇਹ ਭੁੱਖ ਮਿਟਦੀ ਕਦੋਂ ਹੈ, ਕਦੋਂ ਰੱਜਦਾ? ਜਦੋਂ ਨਾਮ ਨੂੰ ਛਕ ਲੈਂਦਾ, ਜਦੋਂ ਸ਼ਬਦ ਨੂੰ ਛਕ ਲੈਂਦਾ, ਜਦੋਂ ਬਾਣੀ ਨੂੰ ਛਕ ਲੈਂਦਾ, ਫਿਰ ਸਾਰੀ ਭੁੱਖ ਮਿਟ ਜਾਂਦੀ ਹੈ, ਸਬਰ ਸੰਤੋਖ ਆ ਜਾਂਦਾ ਹੈ। ਵਿਸਰਿਓ ਤੰਦ ਬੰਦ ਮਾਇਆ ਕੋ ਰਜਨ ਸੁਭਾਈ ਜੰਗਾ। ਸਬਰ ਸੰਤੋਖ ਆ ਗਿਆ, ਇਹ ਜੰਗ ਫਿਰ ਜਿੱਤ ਲਈ। ਰੋ ਹਰ ਸੇਵੋ, ਕਹਿੰਦੇ ਹਰ ਦੀ ਸੇਵਾ ਕਰੋ, ਰੱਬ ਦੀ ਸੇਵਾ। ਹਰ ਸੇਵੋ ਸੰਤ ਹੁਣ ਹਰ ਦੀ ਸੇਵਾ ਕਿਸ ਤਰ੍ਹਾਂ ਹੈ? ਹਾਲੇ ਹੁਕਮ ਹੀ ਹੋਇਆ ਕਿ ਹਰ ਦੀ ਸੇਵਾ ਕਰਨੀ ਹੈ, ਹਾਲੇ ਪਤਾ ਤਾਂ ਨਹੀਂ ਲੱਗਿਆ। ਆਪਾਂ ਤਾਂ ਭੱਜ ਲੈਂਦੇ ਹਾਂ ਉੱਠ ਕੇ, ਭਜਾ ਦਿੰਦੇ ਆ ਜਿਹੜੇ ਕੋਲ ਖੜ੍ਹੇ ਹੁੰਦੇ ਆ। ਅਰਦਾਸ ਵੀ ਕਰਨ ਲੱਗਦੇ ਆ, ਜਦੇ ਭਜਾ ਦਿੰਦੇ ਆ, ਕਹਿੰਦੇ ਚੱਕ ਲਿਆ ਕੌਲੀ, ਚੱਕ ਲਿਆ ਬਾਟੀ, ਚੱਕ ਲਿਆ, ਭਜਾਤਾ, ਜਦੇ ਖੜ੍ਹਨ ਨਹੀਂ ਦਿੱਤਾ। ਇੱਕ ਸਕਿੰਟ ਵੀ ਸਾਨੂੰ ਖੜ੍ਹਨ ਨਹੀਂ ਦਿੱਤਾ ਜਾਂਦਾ। ਹਰ ਸੇਵੋ, ਗੱਲ ਹਰ ਦੀ ਸੇਵਾ ਦੀ ਹੈ। ਕਹਿੰਦੇ ਰੱਬ ਦੀ ਸੇਵਾ ਕਰ ਲੈ। ਗੱਲ ਹੋ ਰਹੀ ਸੀ ਕਿ ਕਿਸ ਤਰ੍ਹਾਂ ਕਰਨੀ ਹੈ। ਹਰ ਸੇਵੋ ਹਰ ਹਿਰਦੇ ਬਸਾਵੋ। ਹੁਣ ਹਰ ਦੀ ਸੇਵਾ ਦੱਸੀ ਹੈ ਕਿ ਕਿਸ ਤਰ੍ਹਾਂ ਸੇਵਾ ਹੁੰਦੀ ਹੈ। ਕਹਿੰਦੇ ਹਰ ਨੂੰ ਆਪਣੇ ਹਿਰਦੇ 'ਚ ਵਸਾ ਲੈ, ਇਹ ਹਰ ਦੀ ਸੇਵਾ ਹੈ। ਰੱਬ ਦੀ ਸੇਵਾ ਕਿਸ ਤਰ੍ਹਾਂ ਹੁੰਦੀ ਹੈ? ਜਦੋਂ ਹਰ ਨੂੰ, ਸ਼ਬਦ ਨੂੰ, ਬਾਣੀ ਨੂੰ ਹਿਰਦੇ 'ਚ ਵਸਾਇਆ ਜਾਂਦਾ। ਆਪਾਂ ਤਾਂ ਪਾਠ ਕਰਨੇ ਤੱਕ ਹੀ ਸੀਮਤ ਹਾਂ, ਗਾਹਾਂ ਵਾਲੀ ਮੰਜ਼ਿਲ ਤਾਂ ਪਈ ਹੈ ਤੈਅ ਕਰਨ ਨੂੰ, ਹਲੇ ਹਲੇ ਹਿਰਦੇ 'ਚ ਤਾਂ ਵਸਾਇਆ ਨਹੀਂ। ਸਤਸੰਗੀ ਜਿੱਦਣ ਹਿਰਦੇ 'ਚ ਵਸ ਗਿਆ, ਉੱਦਣ ਇਹ ਧੰਦ ਬੰਦ ਸਾਰਾ ਕੁਛ ਖਤਮ ਹੋ ਜਾਣਾ ਹੈ, ਫਿਰ ਭੱਜ ਦੌੜ ਖਤਮ ਹੋ ਜਾਣੀ ਹੈ। ਹਰ ਸੇਵੋ ਹਰ ਹਿਰਦੇ ਬਸਾਵੋ। ਹਰ ਦੀ ਸੇਵਾ ਕੀਤੀ, ਹਰ ਨੂੰ ਹਿਰਦੇ 'ਚ ਵਸਾਇਆ, ਹਰ ਪਾਇਆ। ਕਹਿੰਦੇ ਫਿਰ ਹਰ ਨੂੰ ਪਾ ਲਿਆ, ਰੱਬ ਨੂੰ ਪਾ ਲਿਆ। ਰੱਬ ਨੂੰ ਪਾਉਣ ਦਾ ਢੰਗ ਦੱਸ ਦਿੱਤਾ ਕਿ ਰੱਬ ਕਿਸ ਤਰ੍ਹਾਂ ਮਿਲਦਾ ਹੈ, ਕਿਸ ਤਰ੍ਹਾਂ ਪਾਇਆ ਜਾਂਦਾ ਹੈ। ਹਰ ਨੂੰ, ਰੱਬ ਨੂੰ ਹਿਰਦੇ 'ਚ ਵਸਾਉਣ ਦੇ ਨਾਲ ਰੱਬ ਮਿਲ ਜਾਂਦਾ। ਅਸੀਂ ਤਾਂ ਭਜਾ ਭਜਾ ਕੇ ਮਾਰਤੇ ਲੋਕ, ਕਦੇ ਟਰਾਲੀ ਭਰਦੇ ਕਿੱਧਰ ਨੂੰ ਲੱਦ ਲੈ ਜਾਂਦੇ, ਕਦੇ ਟਰਾਲੀ ਭਰਦੇ ਕਿੱਧਰ ਨੂੰ ਲੱਦ ਲੈ ਜਾਂਦੇ ਆ। ਕਮਲੇ ਕਰਤੇ ਲੋਕ ਭਜਾ ਭਜਾ ਕੇ। ਬੜਾ ਸਮਾਨ ਇਕੱਠਾ ਕਰਦੇ ਆ, ਬੜਾ ਲੱਦਦੇ ਟਰਾਲੀਆਂ, ਉੱਧਰ ਨੂੰ ਭਰ ਕੇ ਲੱਦ ਲੈ ਗਏ, ਉੱਧਰ ਨੂੰ ਆ ਗਏ, ਚਲੇ ਗਏ, ਖਾ ਲਿਆ, ਪੀ ਲਿਆ, ਮੌਜਾਂ ਕਰ ਲਈਆਂ, ਘਰ ਨੂੰ ਮੁੜਿਆ। ਲੇਕਿਨ ਗੁਰੂ ਸਿੱਧਾ ਰਸਤਾ ਦੱਸਦੇ ਆ, ਕਹਿੰਦੇ ਭਾਈ ਹਰ ਦੀ ਸੇਵਾ ਕਰ ਲਾ, ਹਰ ਨੂੰ ਹਿਰਦੇ 'ਚ ਵਸਾ ਲਾ, ਫਿਰ ਤੂੰ ਹਰ ਨੂੰ ਪਾ ਲਿਆ। ਬੜਾ ਸੌਖਾ ਢੰਗ ਦੱਸਿਆ ਬਾਬੇ ਨਾਨਕ ਨੇ। ਬੜਾ ਤਰਸ ਕੀਤਾ ਗਰੀਬਾਂ ਤੇ ਕਿ ਗਰੀਬਾਂ ਕੋਲ ਤਾਂ ਧਨ ਦੌਲਤ ਹੈ ਹੀ ਨਹੀਂ ਵਿਚਾਰਿਆਂ ਕੋਲ।
ਬੜਾ ਤਰਸ ਕੀਤਾ। ਇੱਥੋਂ ਤੱਕ ਅਸੀਂ ਪਹੁੰਚ ਗਏ। ਬੰਦਾ ਮਰਿਆ ਹੁੰਦਾ, ਉਹਦੀ ਅਰਦਾਸ ਕਰਨ ਦੇ ਵੀ ਪੈਸੇ ਲਏ ਜਾਂਦੇ ਆ। ਉਹਨੂੰ ਅੱਗ ਲਾਉਣ ਦੇ ਪਹਿਲਾਂ ਅਰਦਾਸ ਕਰਕੇ ਉਹ ਵੀ ਕਹਿੰਦੇ ਆ ਪੈਸੇ ਦੇ ਦਿਓ। ਇੱਥੋਂ ਤੱਕ ਪਹੁੰਚ ਗਏ ਸੀ। ਬੰਦੇ ਦਾ ਸੰਸਕਾਰ ਕਰਨ ਨੂੰ ਪਿਆ, ਅੱਗ ਲਾਉਣ ਨੂੰ ਪਈ ਹੈ, ਇੱਧਰ ਕਹਿੰਦੇ ਆ ਪੈਸੇ ਚਾਹੀਦੇ ਆ। ਭੁਲੇਖੇ 'ਚ ਪਾ ਦਿੱਤਾ ਕਿ ਮੁਰਦੇ ਨੂੰ ਮੱਥਾ ਟੇਕੋ, ਲੋਕ ਚੜਾਉਣਗੇ ਮਾਇਆ, ਆਪਾਂ ਅਰਦਾਸ ਕਰਾਂਗੇ, ਆਪਾਂ ਮਾਇਆ ਚੱਕ ਕੇ ਘਰ ਨੂੰ ਤੁਰਦੇ ਬਣਾਂਗੇ। ਲੋਕ ਉਲਝਾ ਦਿੱਤੇ। ਹਰ ਸੇਵੋ ਹਰ ਹਿਰਦੇ ਬਸਾਵੋ, ਹਰ ਪਾਇਆ, ਕਹਿੰਦੇ ਹਰ ਨੂੰ ਪਾ ਲਿਆ। ਸਤ ਸੰਗਾਂ, ਕਹਿੰਦੇ ਕਿਸ ਤਰ੍ਹਾਂ ਪਾਇਆ? ਸੱਤ ਦਾ ਸੰਗ ਕੀਤਾ। ਹਰ ਕਿਸ ਤਰ੍ਹਾਂ ਪਾਇਆ? ਸੱਤ ਸੰਗਾਂ, ਸੱਤ ਦਾ ਸੰਗ ਕੀਤਾ। ਸਤਿ ਕਿ ਸੱਤ ਸੱਚ ਨੂੰ ਵੀ ਕਹਿੰਦੇ ਆ, ਸੱਤ ਜਤੀ ਸਤੀ ਨੂੰ ਵੀ ਕਹਿੰਦੇ ਆ। ਹੁਣ ਸਾਡੇ ਕੋਲ ਤਾਂ ਦੋਨੇ ਹੈ ਡਿਗਰੀਆਂ ਨਹੀਂ ਹੈਗੀਆਂ ਇਹ, ਨਾ ਸਾਡੇ ਕੋਲ ਸੱਚ ਹੈ, ਨਾ ਸਾਡੇ ਕੋਲ ਸੱਤ ਹੈ। ਸਾਡੇ ਕੋਲ ਤਾਂ ਕੁਛ ਵੀ ਨਹੀਂ, ਸਾਡੇ ਕੋਲ ਤਾਂ ਦਿਖਾਵਾ ਹੈ। ਕਹੋ ਆਪਣੇ ਹਿਰਦੇ 'ਤੇ ਹੱਥ ਰੱਖ ਕੇ ਕਿ ਮੇਰੇ ਕੋਲ ਦੋਨੋਂ ਚੀਜ਼ਾਂ ਹੈਗੀਆਂ। ਇਹ ਕੰਬਣ ਲੱਗ ਜੂਗਾ ਦਰਬਾਰ ਸਾਹਿਬ ਵਿੱਚ ਬਾਬੇ ਨਾਨਕ ਦੇ ਮੂਹਰੇ ਖੜ੍ਹ ਕੇ। ਬਾਹਰ ਗੱਲਾਂ ਕਰੀ ਜਾਵੇ ਜਿੰਨੀਆਂ ਕਰਦੀਆਂ ਕਿ ਮੈਂ ਸੱਚਾ ਹਾਂ, ਮੈਂ ਝੂਠਾ ਹਾਂ, ਮੈਂ ਜਤੀ ਹਾਂ, ਮੈਂ ਸਤੀ ਹਾਂ, ਲੇਕਿਨ ਇਹ ਗੁਰੂ ਗੋਬਿੰਦ ਸਿੰਘ ਦੀ ਜੋਤ ਦੇ ਮੂਹਰੇ ਨਹੀਂ ਖੜ੍ਹ ਕੇ ਕਹਿ ਸਕਦਾ ਕਿ ਮੈਂ ਸੱਤ ਦੀ ਤੇ ਸੱਤ ਦੀ ਪਾਲਣਾ ਕਰਦਾ ਹਾਂ। ਕਦੋਂ ਪਾਇਆ? ਜਦੋਂ ਸੱਤ ਦਾ ਸੰਗ ਕੀਤਾ ਹੈ, ਜਦੋਂ ਹਰ ਨੂੰ ਹਿਰਦੇ 'ਚ ਵਸਾਇਆ।
ਸਤਸੰਗ ਹੁਣ ਮੰਜ਼ਿਲ ਕਿੱਥੇ ਕੁ ਪਹੁੰਚ ਚੁੱਕੀ ਹੈ, ਹੁਣ ਆਪਣਾ ਇਹ ਗੱਡੀ ਕਿੱਥੇ ਕੁ ਪਹੁੰਚ ਚੁੱਕੀ ਹੈ। ਹੁਣ ਇੱਕ ਚੀਜ਼ ਤੁਸੀਂ ਛੱਡ ਦੋਗੇ, ਜਾਂ ਤਾਂ ਤੁਸੀਂ ਵਿਕਾਰ ਛੱਡ ਦੋਗੇ ਜਾਂ ਫਿਰ ਬਾਬੇ ਨਾਨਕ ਨੂੰ ਛੱਡ ਦੋਗੇ। ਇੰਨਾ ਕੁ ਤਾਂ ਮਜਬੂਰ ਕਰਤਾ ਬਾਬੇ ਨਾਨਕ ਨੇ ਤੁਹਾਨੂੰ ਹੁਣ। ਜਾਂ ਤਾਂ ਤੁਸੀਂ ਹੁਣ ਵਿਕਾਰ ਛੱਡੋਗੇ ਜਾਂ ਫਿਰ ਬਾਬੇ ਨਾਨਕ ਦਾ ਪੱਲਾ ਛੱਡੋਗੇ। ਇਹ ਦੋਨੋਂ ਹੱਥੀਂ ਲੱਡੂ ਨਹੀਂ ਰਹਿਣੇ। ਜਾਂ ਤੁਸੀਂ ਲੋਕਾਂ ਨੂੰ ਛੱਡੋਗੇ ਜਾਂ ਬਾਬੇ ਨਾਨਕ ਨੂੰ ਛੱਡੋਗੇ, ਇੱਕ ਛੱਡਣਾ ਪੈਣਾ ਤੁਹਾਨੂੰ ਹੁਣ। ਐਸੋ ਮਿਲਿਓ ਮਨੋਹਰ ਪ੍ਰੀਤਮ, ਮਨਮੋਹਰ ਮਨ ਨੂੰ ਮੋਹਣੇ ਵਾਲਾ ਪ੍ਰੀਤਮ ਰੱਬ ਮਿਲ ਗਿਆ। ਫਿਰ ਇਹ ਜਿੰਨਾ ਕੁਛ ਭੱਜ ਦੌੜ ਕੀਤੀ ਜਾਂਦੀ ਹੈ ਕਾਹਦੇ ਵਾਸਤੇ? ਰੱਬ ਨੂੰ ਮਿਲਣ ਦਾ ਹੀ ਹੈ ਕਿ ਰੱਬ ਮਿਲ ਜਾਵੇ। ਕਾਹਦੇ ਵਾਸਤੇ ਜਾਂਦੇ ਆ ਤੀਰਥ ਯਾਤਰਾ 'ਤੇ? ਕਾਹਦੇ ਵਾਸਤੇ ਪਾਠ ਕਰਾਉਂਦੇ ਆ? ਕਾਹਦੇ ਵਾਸਤੇ? ਰੱਬ ਨੂੰ ਮਿਲਣ ਵਾਸਤੇ। ਕਾਹਦੇ ਵਾਸਤੇ ਪੁੰਨਦਾਨ ਕਰਦੇ ਆ? ਰੱਬ ਨੂੰ ਮਿਲਣ ਦਾ। ਐਸੋ ਮਿਲਿਓ ਮਨ ਮੋਹਰ, ਮਨ ਨੂੰ ਮਨਾਉਣੇ ਵਾਲਾ, ਮਿਲਿਓ ਮਨੋਹਰ, ਜਿਹੜਾ ਮਨ ਨੂੰ ਮੋਹ ਲੈਂਦਾ ਮਿਲ ਗਿਆ। ਐਸੋ ਮਿਲਿਓ ਮਨੋਹਰ ਪ੍ਰੀਤਮ ਸੁਖ ਪਾਏ, ਕਹਿੰਦੇ ਸੁੱਖਾਂ ਦੀ ਪ੍ਰਾਪਤੀ ਹੋ ਗਈ। ਮੁਖ ਮੰਗਾ, ਕਹਿੰਦੇ ਜੋ ਮੁਖ ਤੇ ਮੰਗਦਾ ਹੈ ਉਹੀ ਕੁਛ ਮਿਲਣ ਲੱਗ ਗਿਆ। ਜੋ ਮੁਖ ਤੇ ਬੋਲ ਦਿੰਦਾ ਪੂਰਾ ਹੋ ਜਾਂਦਾ। ਕਦੋਂ ਹੁੰਦਾ? ਜਦੋਂ ਇਸ ਰਸਨਾ ਤੇ ਨਾਮ ਵਸ ਜਾਂਦਾ ਹੈ, ਜਦੋਂ ਇਸ ਰਸਨਾ ਤੇ ਰੱਬ ਵਸ ਜਾਂਦਾ, ਫਿਰ ਤਾਂ ਰੱਬ ਜੋ ਕੁਛ ਬੋਲਦਾ ਪੂਰਾ ਹੋ ਜਾਂਦਾ, ਅਟਲ ਹੈ। ਐਸੋ ਮਿਲਿਓ ਮਨੋਹਰ ਪ੍ਰੀਤਮ ਸੁਖ ਪਾਏ ਮੁਖ ਮੰਗਾ, ਕਹਿੰਦਾ ਜੋ ਵੀ ਸੁੱਖ ਦੀ ਪ੍ਰਾਪਤੀ ਹੈ ਮੰਗਦਾ ਮਿਲ ਜਾਂਦਾ, ਸਾਰੀਆਂ ਇੱਛਾ ਪੂਰੀਆਂ ਹੋਣ ਲੱਗ ਗਈ। ਪ੍ਰਿਓ ਆਪਣਾ, ਜਿਹੜਾ ਆਪਣਾ ਪ੍ਰਿਓ ਹੈ ਨਾ, ਆਪਣਾ ਰੱਬ ਹੈ। ਪ੍ਰਿਓ ਆਪਣਾ ਗੁਰ ਬਸ ਕਰ ਦੀਨਾ, ਕਹਿੰਦੇ ਗੁਰ ਨੇ ਬਸ ਵਿੱਚ ਕਰ ਦਿੱਤਾ। ਕਿਹਨੂੰ? ਰੱਬ ਬਸ ਵਿੱਚ ਆ ਗਿਆ। ਨਹੀਂ, ਜਿਹੜੀ ਸਿਆਣਪ ਕਰਦੇ ਆ ਨਾ ਸਿਆਣੇ, ਉਹ ਬੰਦੇ ਨੂੰ ਬਸ ਵਿੱਚ ਕਰਨ ਵਾਸਤੇ। ਕੋਈ ਛਿਲੇ ਕੱਟਦਾ ਹੈ ਮੜੀਆਂ 'ਚ ਬੈਠ ਕੇ, ਕਾਹਦੇ ਵਾਸਤੇ? ਸਤਿ ਸਿੰਘ ਜੀ ਮਾਫ ਕਰ ਦਿਓ, ਬਹੁਤ ਕਰੜੇ ਸ਼ਬਦ ਆ।
ਸਿਵਿਆਂ ਵਿੱਚ ਮੜੀਆਂ ਵਿੱਚ ਬੈਠ ਕੇ ਸਿਲੇ ਕੱਟਦੇ ਆ ਬੀਬੀਆਂ ਨੂੰ ਬੱਸ ਵਿੱਚ ਕਰਨ ਵਾਸਤੇ। ਬੀਬੀ ਨਹੀਂ ਬਾਹਰ ਨਿਕਲ ਸਕਦੀ ਫਿਰ ਉਸ 'ਤੇ, ਜਿਹਨਾਂ ਛਿਲਾ ਕੱਟ ਲਿਆ ਨਾ ਮੜੀਆਂ 'ਚ ਬੈਠ ਕੇ, ਬੀਬੀ ਬੱਸ 'ਚ ਕਰ ਲੈਂਦਾ ਜਦ ਉਹ। ਬੀਬੀ ਨਹੀਂ ਪਿੱਛਾ ਛੱਡੂ ਉਹਦਾ, ਬੀਬੀ ਤਾਂ ਅੱਗੇ ਪਿੱਛੇ ਭੱਜਦੀ ਫਿਰੂ। ਇੱਧਰ ਬਾਬੇ ਨਾਨਕ ਨੇ ਸ਼ਬਦ ਨੇ ਰੱਬ ਵਾਸੀ ਕਰ ਲਿਆ। ਹੁਣ ਇਹ ਦੇਖ ਲਓ ਤੁਸੀਂ ਵੀ ਆਪਾਂ ਰੱਬ ਵਸ ਕਰਨਾ ਜਾਂ ਬੀਬੀਆਂ ਵੱਸ ਕਰਨੀਆਂ, ਇਹ ਤੁਹਾਡੇ ਮਨ ਦੀ ਮਰਜ਼ੀ ਹੈ। ਮਿਲੂਗੀ ਇੱਕੋ ਚੀਜ਼, ਦੋ ਨਹੀਂ ਮਿਲਣੀਆਂ। ਜੇ ਰੱਬ ਦੀ ਲੋੜ ਆ ਤਾਂ ਰੱਬ ਨੂੰ ਵੱਸ ਵਿੱਚ ਕਰ ਲਓ, ਜੇ ਬੀਬੀਆਂ ਦੀ ਲੋੜ ਆ ਤਾਂ ਬੀਬੀਆਂ ਨੂੰ ਵੱਸ ਵਿੱਚ ਕਰ ਲਓ। ਹਰ ਇੱਕ ਚੀਜ਼ ਦੀ ਪੂਜਾ ਹੈ। ਜੇ ਧਨ ਦੌਲਤ ਵੱਸ 'ਚ ਕਰਨੀ ਹੈ ਤਾਂ ਲక్ష్ਮੀ ਦੀ ਪੂਜਾ ਕਰ ਲਓ। ਪ੍ਰਿਉ ਆਪਣਾ ਗੁਰ ਬਸ ਕਰ ਦੀਨਾ। ਕਹਿੰਦਾ ਗੁਰ ਨੇ ਸ਼ਬਦ ਨੇ ਬਸ ਕਰ ਲਿਆ ਰੱਬ। ਦੇਖੋ ਕਿੱਡੀ ਬੜੀ ਪ੍ਰਾਪਤੀ ਹੈ, ਰੱਬ ਹੀ ਆਪਣੇ ਵੱਸ 'ਚ ਕਰ ਲੈਣਾ। ਪ੍ਰਿਉ ਆਪਣਾ ਗੁਰ ਬਸ ਕਰ ਦੀਨਾ। ਕਹਿੰਦਾ ਗੁਰ ਨੇ ਸ਼ਬਦ ਨੇ ਬਸ ਕਰਕੇ ਦੇ ਦਿੱਤਾ ਰੱਬ, ਲੈ ਕਰਾਈ ਜਾ ਕਰਾਉਣਾ ਰੱਬ ਤੇ, ਕਰਾ ਲਾ ਜੋ ਕੁਛ ਰੱਬ ਤੇ ਕਰਾਉਣਾ ਹੈ। ਕਿੱਡੀ ਵੱਡੀ ਤਾਕਤ ਮਿਲਦੀ ਹੈ ਸ਼ਬਦ ਦੀ ਤਾਕਤ ਦੇ ਨਾਲ, ਰੱਬ ਵਾਸੀ 'ਚ ਆ ਜਾਂਦਾ। ਪ੍ਰਿਉ ਆਪਣਾ ਗੁਰ ਬਸ ਕਰ ਦੀਨਾ, ਭੋਗੋ ਭੋਗ। ਕਹਿੰਦੇ ਲਾਈ ਜੋ ਭੋਗ, ਹੁਣ ਭੋਗੀ ਜਾਓ। ਭੋਗੋ ਭੋਗ ਨੇ ਸੰਗਾ। ਕਹਿੰਦੇ ਨਸੰਗਾ ਭੋਗ, ਇਹਨੂੰ ਭੋਗੀ ਜਾਓ, ਲਾਈ ਜਾਓ ਭੋਗ ਇਹਦਾ ਹੁਣ। ਰੱਬ ਵਾਲਾ ਭੋਗ, ਨਾਮ ਵਾਲਾ ਭੋਗ। ਰੱਬ ਵਾਸੀ 'ਚ ਆ ਗਿਆ ਸ਼ਬਦ ਦੇ ਨਾਲ। ਕਹਿੰਦੇ ਲਾਈ ਜਾਓ ਭੋਗੋ, ਕਹਿੰਦੇ ਭੋਗ ਲਓ ਹੁਣ ਭੋਗ। ਕਹਿੰਦੇ ਇਹ ਭੋਗ ਹੈ। ਕਿਹੜਾ ਭੋਗ? ਇਹ ਸ਼ਬਦ ਦਾ ਭੋਗ ਜਿਹਦੇ ਨਾਲ ਰੱਬ ਵਾਸੀ ਚ ਆ ਗਿਆ।
ਸਤਿ ਸਿੰਘ, ਹੁਣ ਇਹ ਪਹਿਲੀ ਕਲਾਸ ਵਾਲੀ ਪੜ੍ਹਾਈ ਨਹੀਂ ਰਹੀ, ਇਹ ਪੜ੍ਹਾਈ ਉੱਪਰ ਪਹੁੰਚ ਚੁੱਕੀ ਹੈ। ਇੱਕ ਦਿਨ ਵਿੱਚ ਨਹੀਂ ਗਿਆਨ ਹੋ ਜਾਂਦਾ, ਬੜਾ ਵਕਤ ਲੱਗਦਾ ਹੈ, ਬੜੀਆਂ ਰਾਤਾਂ ਕੱਟਣੀਆਂ ਪੈਂਦੀਆਂ, ਬੜੀ ਨੀਂਦ ਗਵਾਉਣੀ ਪੈਂਦੀ ਹੈ। ਲੇਕਿਨ ਇੱਕ ਤੇ ਵਿਸ਼ਵਾਸ ਹੋਣਾ ਚਾਹੀਦਾ ਹੈ, ਇਹ ਨਹੀਂ ਕਿ ਕਦੇ ਕਿੱਧਰ ਭੱਜ ਗਿਆ, ਕਦੇ ਕਿੱਧਰ ਨੂੰ ਭੱਜ ਗਿਆ। ਵਿਸ਼ਵਾਸ ਇਹ ਨਹੀਂ ਟਿਕਿਆ, ਦੁਵਿਧਾ ਦੇ ਵਿੱਚ ਹੈ। ਹਾਲੇ ਹਾਲੇ ਦਿਖਦਾ ਕਿ ਆਹ ਛੋਟਾ ਗੁਰਦੁਆਰਾ ਹੈ, ਬੜਾ ਗੁਰਦੁਆਰਾ ਹੈ, ਆਹ ਸੱਚਖੰਡ ਆ, ਆਹ ਪ੍ਰਕਾਸ਼ ਹੈ, ਆਹ ਕਿੱਧਰ ਹੈ, ਇਹ ਮਿੱਧਰ ਹੈ, ਬਸ ਹਾਲੇ ਆਵਾ ਗਾਉਣ ਦੇ ਚੱਕਰ ਵਿੱਚ ਹੈ। ਬਾਬਾ ਨਾਨਕ ਦਾ ਇੱਕੋ ਰੂਪ ਹੈ, ਦਸਾਂ ਗੁਰੂਆਂ ਦੀ ਇੱਕੋ ਜੋਤ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਕਿ ਫਰਕ ਹੈ ਕੋਈ ਕਿ ਕਿਸੇ ਗੁਰਦੁਆਰੇ 'ਚ ਹੋਰ ਗੁਰੂ ਗ੍ਰੰਥ ਸਾਹਿਬ ਪਿਆ, ਕਿਸੇ 'ਚ ਹੋਰ ਪਿਆ? ਇੱਕੋ ਜੋਤ ਹੈ। ਸਾਡੇ ਮਨ ਦੇ ਵਿੱਚ ਦੁਵਿਧਾ, ਸਾਡੇ ਮਨ ਦੇ ਵਿੱਚ ਚੋਰ ਬੈਠਾ ਹੈ ਹਾਲੇ, ਸਾਡੇ ਮਨ ਦੇ 'ਚ ਫਰਕ ਹੈ ਹਾਲੇ। ਪਰ ਉਹ ਆਪਣਾ ਗੁਰ ਬਸ ਕਰ ਦੀਨਾ, ਰੱਬ ਤਾਂ ਸ਼ਬਦ ਨਾਲ ਬਸ ਆਉਣਾ। ਭੋਗੋ ਭੋਗ ਦੇ ਸੰਗ ਨਿਰਭਉ ਭਏ। ਫਿਰ ਨਿਰਭਉ ਹੋ ਗਿਆ ਜਦੋਂ ਰੱਬ ਵਾਸੀ 'ਚ ਆ ਗਿਆ। ਫਿਰ ਜਿਹਨੇ ਸਾਰੀ ਸ੍ਰਿਸ਼ਟੀ ਨੂੰ ਮਾਰਨਾ ਜਮਾਉਣਾ, ਉਹ ਹੀ ਵਾਸੀ 'ਚ ਆ ਗਿਆ। ਡਰ ਤਾਂ ਆਪੇ ਖਤਮ ਹੋ ਗਿਆ, ਡਰ ਰਿਹਾ ਨਹੀਂ ਕਿਸੇ ਚੀਜ਼ ਦਾ। ਨਿਰਭਉ ਭਏ ਨਾਨਕ, ਨਾਨਕ ਨੇ ਬਚਨ ਕਰ ਦਿੱਤੇ, ਭਉ ਮਿਟਿਆ, ਡਰ ਖਤਮ ਹੋ ਗਿਆ, ਡਰ ਨਹੀਂ ਰਿਹਾ ਕਿਸੇ ਕਿਸਮ ਦਾ। ਭਉ ਮਿਟਿਆ ਹਰ ਪਾਇਓ, ਕਹਿੰਦੇ ਹਰ ਨੂੰ ਪਾ ਲਿਆ, ਰੱਬ ਨੂੰ ਪਾ ਲਿਆ। ਹਰ ਪਾਇਓ ਪਠੰਗਾ, ਕਹਿੰਦੇ ਹੁਣ ਕੋਈ ਪੰਗਾ ਨਹੀਂ ਰਿਹਾ, ਸਾਰਾ ਕੁਛ ਮਿਟ ਗਿਆ, ਕਲ ਕਲੇਸ਼ ਸਾਰੇ ਮਿਟ ਗਏ, ਸਾਰੀ ਮਨ ਦੀ ਇੱਛਾ ਪੂਰੀ ਹੋ ਗਈ। ਕਦੋਂ ਹੋਇਆ? ਜਦੋਂ ਸਾਧ ਦਿਆਲ ਹੋਇਆ, ਜਦੋਂ ਸਾਧ ਨੇ ਕਿਰਪਾ ਕੀਤੀ ਹੈ। ਲੇਕਿਨ ਜਦੋਂ ਸਾਧ ਨੂੰ ਆਪਣਾ ਮਨ ਵੇਚਿਆ, ਜਦੋਂ ਸਾਧ ਤੇ ਵਿਸ਼ਵਾਸ ਬਣਿਆ, ਯਕੀਨ ਬਣਿਆ, ਫਿਰ ਗੁਰੂ ਦੇ ਸਿੱਖੋ ਇਹ ਮੰਜ਼ਿਲ ਪ੍ਰਾਪਤ ਹੋ ਜਾਂਦੀ ਹੈ, ਫਿਰ ਭਟਕਦਾ ਨਹੀਂ। ਦੇਖਿਆ ਜਦੋਂ ਦੀਵਾ ਬਲਦਾ ਇੱਕ ਸਾਰ, ਫਿਰ ਭਟਕਣ ਲੱਗ ਜਾਂਦਾ, ਫਿਰ ਬੁੱਝ ਜਾਂਦਾ। ਭਟਕਦਾ ਕਦੋਂ ਹੈ? ਭਟਕਣ ਦੀ ਪਛਾਣ ਦੱਸਣੀ ਆ ਤੁਹਾਨੂੰ। ਜਦੋਂ ਕਿਧਰੇ ਨੂੰ ਭੱਜਦਾ, ਕਦੇ ਕਿਧਰੇ ਨੂੰ ਭੱਜਦਾ, ਉਹ ਦੀਵਾ ਭਟਕਦਾ ਹੁੰਦਾ ਹੈ।
ਕਦੇ ਕਿਸੇ ਜਾਂਦਾ ਮੱਥਾ ਟੇਕਣ, ਕਦੇ ਕਿੱਧਰ ਨੂੰ ਭੱਜ ਲੈਂਦਾ, ਕਦੇ ਕੁਛ ਕਰਦਾ, ਉਹ ਦੀਵਾ ਭੜਕਦਾ ਉਹਦਾ, ਭੜਕ ਕੇ ਬੁੱਝ ਜਾਂਦਾ। ਨਹੀਂ, ਆਪਾਂ ਇੱਕੋ ਤੇ ਯਕੀਨ ਕਰਨਾ, ਇੱਕੋ ਤੇ ਵਿਸ਼ਵਾਸ ਕਰਨਾ। ਸਾਨੂੰ ਹੁਕਮ ਹੋਇਆ, ਗੁਰੂ ਗੋਬਿੰਦ ਸਿੰਘ ਨੇ ਹੁਕਮ ਕੀਤਾ, ਆਗਿਆ ਪਈ ਅਕਾਲ ਕੀ ਤਵੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਸਾਧ ਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ, ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।